ਕਰੋਨਾ ਵਾਇਰਸ ਦੀ ਬਿਮਾਰੀ ਕਾਰਨ ਪ੍ਰਸ਼ਾਸਨ ਜਿਹੜਾ ਉਹ ਇਜਾਜ਼ਤ ਨਹੀਂ ਦੇ ਰਿਹਾ। ਇੱਕ ਮੈਂ ਨਗਰ ਚ ਭਾਈ ਕਾਬਲ ਸਿੰਘ ਜੀ ਆਇਆ ਤੇ ਮੈਂ ਕਿਹਾ, ਤੁਸੀਂ ਪ੍ਰਸ਼ਾਸਨ ਕੋਲ ਪੁੱਛਿਆ? ਆਂਹਦੇ, ਜੇ ਪ੍ਰਸ਼ਾਸਨ ਕੋਲ ਪੁੱਛੀਏ ਤੇ ਉਹ ਨਹੀਂ ਆਗਿਆ ਦਿੰਦੇ। ਉਹ ਜਦੋਂ ਗੁਰੂ ਮਹਾਰਾਜ ਤਖਤ ਤੇ ਸੁਭਾਏਮਾਨ ਹੋਣਗੇ, ਢਾਡੀ ਸਿੰਘ ਵਾਰਾਂ ਪੜ੍ਹਨ ਡਏ ਹੋਣਗੇ, ਸੰਗਤ ਜੁੜ ਕੇ ਬੈਠੀ, ਉਧਰ ਗੁਰੂ ਕੇ ਲੰਗਰ ਜਲੇਬੀਆਂ ਤੇ ਮਟਰ ਪਨੀਰ ਵਰਤ ਰਹੇ ਹੋਣੇ, ਤੇ ਕਿਹੜਾ ਸਿਰ ਫਿਰਿਆ ਹੋਏਗਾ ਜਿਹੜਾ ਆਖੇਗਾ ਵੀ ਇਹਨੂੰ ਬੰਦ ਕਰੋ? ਤੇ ਇਹਨਾਂ ਵੀ ਇਹ ਭਰੋਸਾ ਗੁਰੂ ਤੇ ਰੱਖ ਕੇ ਵੀਰ ਪ੍ਰਗਟ ਸਿੰਘ ਹੋਣਾਂ, ਜਿਨ੍ਹਾਂ ਲੰਮੇ ਸਮੇਂ ਤੋਂ ਇਹ ਦਾਸਾਂ ਨੂੰ ਹੁਕਮ ਲਾਇਆ ਸੀ, ਤੇ ਉਹ ਅੱਜ ਕਰਮਾਂ ਵਾਲੀ, ਭਾਗਾਂ ਵਾਲੀ ਘੜੀ ਇਸ ਨਗਰ ਵਾਸਤੇ ਆਈ ਹੈ। ਗੁਰੂ ਕੇ ਸਿੱਖੋ, ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਪੁੰਨ ਕੀਤੇ ਹੋਣ ਨਾ, ਤੇ ਸੰਗਤ ਦੀਆਂ ਘੜੀਆਂ ਦਾ ਸਮਾਂ ਤਾਂ ਪ੍ਰਾਪਤ ਹੁੰਦਾ। ਬੜੇ ਬੜੇ ਏਅਰਪੋਰਟ, ਬੜੇ ਬੜੇ ਰੇਲਵੇ ਸਟੇਸ਼ਨ, ਲੱਖਾਂ ਦੁਨੀਆ ਉੱਥੇ ਫਿਰ ਰਹੀ ਆ, ਪਰ ਕਿਸੇ ਦੇ ਮੂੰਹ ਚੋਂ ਵਾਹਿਗੁਰੂ ਨਹੀਂ ਨਿਕਲਦਾ। ਤੁਸੀਂ ਕਿੰਨੇ ਭਾਗਾਂ ਵਾਲੇ ਜੇ, ਜਿਹੜੇ ਗੁਰੂ ਮਹਾਰਾਜ ਦੀ ਗੋਦ ਵਿੱਚ ਬੈਠੇ ਜੇ। ਇਹ ਤੁਹਾਡੀਆਂ ਜਿਹੜੀਆਂ ਘੜੀਆਂ, ਇੰਨੇ ਸਮੇਂ ਦਾ ਤੁਹਾਡੇ ਕੋਲ ਧਰਮਰਾਜ ਨੇ ਲੇਖਾ ਨਹੀਂ ਪੁੱਛਣਾ। ਗੁਰੂ ਕਿਰਪਾ ਕਰੇ, ਅੱਜ ਇਹ ਪ੍ਰਣ ਕਰਕੇ ਜਾਇਓ ਭੈਣੋ ਤੇ ਭਰਾਓ, ਵੀ ਜ਼ਿੰਦਗੀ 'ਚ ਕੋਈ ਇਹੋ ਜਿਹੀ ਨਿਭਾਗੀ ਘੜੀ ਨਾ ਆਵੇ ਜਿੱਦਣ ਅਸੀਂ ਅੰਮ੍ਰਿਤ ਵੇਲੇ ਦੀ ਸੰਭਾਲ ਨਾ ਕਰੀਏ। ਜਿਹੜਾ ਮਨੁੱਖ ਅੰਮ੍ਰਿਤ ਵੇਲੇ ਜਾਗੇਗਾ ਨਾ, ਕਦੇ ਉਹਦੇ ਦੁੱਖ ਲਾਗੇ ਆ ਹੀ ਨਹੀਂ ਸਕਦੇ, ਕਿਉਂਕਿ ਮਹਾਰਾਜ ਦੇ ਬਚਨ ਹਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ।
ਅਰੋਗਾ।
ਇੱਕ ਅਮਰੀਕਾ ਦਾ ਡਾਕਟਰ, ਉਹਨੇ ਇਸ ਗੱਲ ਤੇ ਰਿਸਰਚ ਕੀਤੀ ਵੀ ਮਹਾਰਾਜ ਅੰਮ੍ਰਿਤ ਵੇਲੇ ਇਸ਼ਨਾਨ ਨੂੰ ਬੜਾ ਮਹਾਨਤਾ ਦੇ ਰਹੇ ਆ। ਉਹ ਆਂਹਦਾ ਵੀ ਜਿਹੜਾ ਸਣਕੇਸੀ ਇਸ਼ਨਾਨ ਅੰਮ੍ਰਿਤ ਵੇਲੇ ਕਰਦਾ ਨਾ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, ਉਹਨੂੰ ਕਦੇ ਕੈਂਸਰ ਦਾ ਰੋਗ ਨਹੀਂ ਹੋਏਗਾ। ਇਸ ਬੁਲੰਦੀ ਤੇ ਪਹੁੰਚਿਆ। ਇਸ਼ਨਾਨ ਨੂੰ ਵੀ ਏਡੀ ਮਹਾਨਤਾ ਵੱਡੀ ਦਿੱਤੀ ਹੈ, ਕਿਉਂਕਿ ਭਾਈ ਗੁਰਦਾਸ ਜੀ ਕਹਿੰਦੇ ਹਨ, ਗੁਰਸਿੱਖ ਭਲਕੇ ਉੱਠ ਕੇ ਅੰਮ੍ਰਿਤ ਵੇਲੇ ਸਰ ਨਾਵੰਦਾ, ਗੁਰ ਕੇ ਬਚਨ ਉਚਾਰ ਕੇ ਧਰਮਸਾਲ ਦੀ ਸੁਰਤ ਕਰੰਦਾ, ਸਾਧ ਸੰਗਤ ਵਿੱਚ ਜਾਏ ਚਾ ਕਰ ਗੁਰਬਾਣੀ ਦੇ ਪ੍ਰੀਤ ਸੁਣੰਦਾ, ਸ਼ੰਕਾ ਮਨੋਂ ਮਿਟਾਏ ਕੇ ਗੁਰਸਿੱਖਾਂ ਦੀ ਸੇਵ ਕਰੰਦਾ, ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸ਼ਾਦ ਆਣ ਵਰਤੰਦਾ, ਗੁਰਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ, ਕਲੀ ਕਾਲ ਪ੍ਰਗਾਸ ਕਰ ਗੁਰ ਚੇਲਾ ਚੇਲਾ ਗੁਰ ਸੰਦਾ, ਗੁਰਮੁਖ ਗਾਡੀ ਰਾਹੋ ਚਲੰਦਾ। ਇਹ ਗੁਰੂ ਕੇ ਸਿੱਖ ਦਾ ਜੀਵਨ ਹੈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸੋਢੀ ਸੁਲਤਾਨ, ਜਿਸ ਨਗਰੀ ਦੇ, ਜਿਸ ਤੁਸੀਂ ਜ਼ਿਲ੍ਹੇ ਦੇ ਵਾਸੀ ਜੇ, ਕਿੰਨੇ ਕੁ ਲੋਕ ਵਿਦੇਸ਼ਾਂ ਵਿੱਚ ਤਰਸਦੇ ਹੋਣਗੇ ਵੀ ਕਦੋਂ ਸਾਡਾ ਮਸਤਕ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਟਿਕੇ।
ਵਾਹਿਗੁਰੂ।
ਤੁਸੀਂ ਜਦੋਂ ਮਰਜ਼ੀ ਦਰਸ਼ਨ ਕਰ ਸਕਦੇ ਜੇ ਗੁਰੂ ਕੇ ਸਿੱਖੋ।
ਤੇ ਉਸ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵੀ 2 ਤਰੀਕ ਨੂੰ ਆ ਰਿਹਾ। ਤੇ ਗੁਰੂ ਮਹਾਰਾਜ ਦੇ ਬਚਨ ਕਮਾਇਓ, ਉਹ ਸਿੱਖ ਦਾ ਨਕਸ਼ਾ ਖਿੱਚਦੇ ਆ ਤੇ ਗੁਰੂ ਕੇ ਸਿੱਖ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮਿਰ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜਪੈ, ਅਵਰ ਹੈ ਨਾਮ ਜਪਾਵੈ।
ਜੋ ਆਪ ਨਾਮ ਜਪਾਵੈ।
ਇਹ ਦਾਤ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਚੋਂ ਸਾਰਿਆਂ ਨੂੰ ਮਿਲੇ। ਗੁਰੂ ਕਿਰਪਾ ਕਰੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਤੋਰਿਆ ਬੰਦਾ ਸਿੰਘ ਨੂੰ, ਲੈ ਕੇ ਸਤਿਗੁਰਾਂ ਦੀ ਓਟ ਤੁਰਿਆ ਬੰਦਾ ਸਿੰਘ। ਰਸਤੇ 'ਚ ਆਇਆ ਤੇ ਖਰਚਾ ਮੁੱਕ ਗਿਆ। ਆਂਹਦਾ, ਮਹਾਰਾਜ, ਮੰਗਿਆ ਮੈਂ ਨਹੀਂ ਸੀ, ਦਿੱਤਾ ਤੂੰ ਨਹੀਂ ਸੀ। ਮੈਨੂੰ ਤੇਰੀ ਅਜ਼ਮਤ ਉੱਤੇ ਭਰੋਸਾ ਤੇ ਸਾਡਾ ਹੁਣ ਗਾਂਹ ਤੁਰਨ ਦਾ ਕੋਈ ਵਸੀਲਾ ਬਣਾ। ਜਦੋਂ ਬੰਦਾ ਸਿੰਘ ਨੇ ਨਿਤਨੇਮ ਕਰਕੇ, ਅਰਦਾਸ ਕਰਕੇ ਜੈਕਾਰਾ ਲਾਇਆ ਨਾ, ਇੱਕ ਬਹੁਤ ਬੜਾ ਧਨੀ, ਉਹਨੇ ਬੰਦਾ ਸਿੰਘ ਦੇ ਅੱਗੇ ਬਹੁਤ ਸਾਰਾ ਧਨ ਰੱਖ ਕੇ ਤੇ ਨਮਸਕਾਰ ਕੀਤੀ। ਉਹਨੇ ਆਖਿਆ, ਓਏ ਕੀ ਆ? ਉਹਨੇ ਆਖਿਆ, ਇਹ ਮੇਰੀ ਕਮਾਈ ਦਾ ਦਸਵੰਧ ਵਾ ਤੇ ਮੈਂ ਗੁਰੂ ਦੀ ਉਸ ਗੱਲ ਦਾ ਪਾਬੰਦ ਆ ਕਿ ਦਾਨ ਦਇਓ ਇਨਹੀ ਕੋ ਭਲੋ।
ਭਲੋ।
ਸਿੱਖੋ, ਕਮਾਈ ਦਾ ਦਸਵੰਧ ਕੱਢਣ ਵਾਸਤੇ ਸਾਨੂੰ ਗੁਰੂ ਨੇ ਹੁਕਮ ਕੀਤਾ। ਮਹਾਰਾਜ ਕਹਿੰਦੇ, ਦਸਵੰਧ ਗੁਰੂ ਨਾ ਦੇਵਈ, ਝੂਠ ਬੋਲ ਜੋ ਖਾਏ, ਕਹੇ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਨਾ ਵਸਾਓ। ਮਹਾਰਾਜ ਕਹਿੰਦੇ, ਉਸ ਬੰਦੇ ਦਾ ਵਸਾਹ ਨਾ ਕਰਿਓ ਜਿਹੜਾ ਕਮਾਈ ਦਾ ਦਸਵੰਧ ਨਹੀਂ ਕੱਢਦਾ। ਤੇ ਭਾਈ, ਜਦੋਂ ਇਹੋ ਜਿਹੇ ਗੁਰਮਤਿ ਸਮਾਗਮ ਨੌਜਵਾਨ ਕਰਦੇ ਆ ਨਾ, ਆਪਣੀ ਕਮਾਈ ਦਾ ਹਿੱਸਾ ਜ਼ਰੂਰ ਪਾਇਆ ਕਰੋ। ਦਾਨ ਦਿੱਤਿਆਂ ਕਦੇ ਵੀ ਘਟਦਾ ਨਹੀਂ ਗਾ, ਸਗੋਂ ਬਰਕਤ ਪੈਂਦੀ ਹੈ, ਗੁਰੂ ਕਿਰਪਾ ਕਰੇ। ਤੋ ਬੰਦਾ ਸਿੰਘ ਦੇ ਸਾਹਮਣੇ ਧਨ ਰੱਖਿਆ, ਆਂਹਦਾ, ਇਹ ਮੇਰੀ ਕਮਾਈ ਦਾ ਦਸਵੰਧ ਵਾ ਤੇ ਮੈਂ ਗੁਰੂ ਦੀ ਉਸ ਗੱਲ ਦਾ ਪਾਬੰਦ ਆਂ ਪਈ ਦਾਨ ਦਇਓ ਇਨਹੀ ਕੋ ਭਲੋ।
ਭਲੋ।
ਤੇ ਤੁਹਾਡੇ ਤੋਂ ਚੰਗੇ ਮੈਨੂੰ ਸਿੰਘ ਹੋਰ ਕਿੱਥੋਂ ਲੱਭਣੇ ਸੀ? ਮੈਂ ਆਪਣਾ ਦਸਵੰਧ ਅੰਮ੍ਰਿਤਧਾਰੀ ਨੂੰ ਦੇਣਾ। ਜਦੋਂ ਬੰਦਾ ਸਿੰਘ ਨੇ ਮਨ ਦੇ ਅੰਦਰ ਝਾਤ ਮਾਰੀ, ਓ ਤੂੰ ਤੇ ਗੁਰੂ ਤੇ ਭਰੋਸਾ ਨਹੀਂ ਕਰਦਾ ਤੇ ਗੁਰੂ ਤੇ ਤੇਰੇ ਅੰਗ ਸੰਗ ਤੁਰਿਆ ਆਉਂਦਾ। ਮਹਾਰਾਜ ਦੀ ਲੈ ਕੇ ਓਟ ਲੰਮੀਆਂ ਮੰਜ਼ਲਾਂ ਦਾ ਦਮ ਤੋੜਦਾ ਹੋਇਆ ਬੰਦਾ ਸਿੰਘ ਪੰਜਾਬ ਦੀ ਧਰਤੀ, ਬਰਾੜਾਂ ਦਾ ਇਲਾਕਾ, ਅਕਾਲੀ ਫੂਲਾ ਸਿੰਘ ਦਾ ਪਿੰਡ, ਖੰਡੇ ਪਿੰਡ ਵਿੱਚ ਉਤਾਰਾ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਨਾਮੇ ਸਤਿਗੁਰ ਪਾਤਸ਼ਾਹ ਨੇ ਭੇਜੇ ਨਾ ਸਿੱਖਾਂ ਰਾਹੀਂ, ਜਿਨ੍ਹਾਂ ਜਿਨ੍ਹਾਂ ਸਿੱਖਾਂ ਨੇ ਹੁਕਮ ਮਹਾਰਾਜ ਦੇ ਪੜ੍ਹੇ, ਉੱਤੇ ਮੋਹਰ ਲੱਗੀ ਸਤਿਗੁਰਾਂ ਦੀ ਵੇਖੀ, ਗੁਰੂ ਕੇ ਸਿੱਖੋ, ਉਹਨਾਂ ਦੀਆਂ ਅੱਖਾਂ ਵਿੱਚ ਖੂਨ ਆ ਗਿਆ, ਡੌਲੇ ਫਰਕ ਉੱਠੇ। ਓਏ ਕਦੋਂ ਅਸੀਂ ਬੰਦਾ ਸਿੰਘ ਦੀ ਫੌਜ ਵਿੱਚ ਜਾ ਕੇ ਰਲੀਏ, ਜਿਹੜਾ ਸਾਨੂੰ ਸਰਹੰਦ ਦੀਆਂ ਦੀਵਾਰਾਂ ਨਾਲ ਇੱਕ ਨਾਲ ਟਕਰਾ ਕੇ ਰੱਖ ਦੇ। ਇੱਧਰ ਚੜ੍ਹਤ ਸਿੰਘ, ਕਰਮ ਸਿੰਘ, ਆਲੀ ਸਿੰਘ, ਮਾਲੀ ਸਿੰਘ ਸਲੌਦੀ ਵਾਲੇ, ਆ ਸਿੰਘ ਬੰਦਾ ਸਿੰਘ ਦੀ ਫੌਜ ਵਿੱਚ ਆ ਕੇ ਰਲੇ। ਬੰਦਾ ਸਿੰਘ ਨੇ ਆਖਿਆ, ਪਹਿਲੋਂ ਸਰਹੰਦ ਦੀਆਂ ਬਾਹਾਂ ਭੰਨੋ, ਪਹਿਲੋਂ ਸਮਾਣੇ ਨੂੰ ਫਤਿਹ ਕਰੋ, ਜਿੱਥੋਂ ਦੇ ਜਲਾਲੁਦੀਨ ਜਲਾਲ, ਜਿਹਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਤੇ ਤਲਵਾਰ ਚਲਾਈ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸਮਾਣੇ ਦੇ ਰਹਿਣ ਵਾਲੇ ਜਲਾਦ, ਜਿਨ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਛੁਰੀਆਂ ਦੇ ਨਾਲ ਸ਼ਹੀਦ ਕੀਤਾ, ਉਹ ਇਸ ਸਮਾਣੇ ਸ਼ਹਿਰ ਦੇ ਰਹਿਣ ਵਾਲੇ ਸਨ। ਸਾਰੇ ਸ਼ਹਿਰ ਦੀ ਤਬਾਹੀ ਕੀਤੀ। ਇੱਧਰ ਕਫੂਰੀ ਮੁਸਤਫਾਬਾਦ ਸੰਢੌਰਾ, ਜਿੱਥੋਂ ਦਾ ਪੀਰ ਬੁੱਧੂ ਸ਼ਾਹ ਸੀ, ਤੇ ਪੀਰ ਬੁੱਧੂ ਸ਼ਾਹ ਨੇ ਭੰਗਾਣੀ ਦੇ ਯੁੱਧ ਵਿੱਚ ਆਪਣੇ ਜਾਨਾਂ ਤੋਂ ਪੁੱਤਰ ਤੇ ਪਿਆਰੇ ਤੇ ਇੱਧਰ 400 ਮੁਰੀਦ ਸ਼ਹੀਦ ਕਰਵਾਇਆ ਸੀ। ਜਦੋਂ ਉਹ ਪਿੰਡ ਆਇਆ, ਉਹਨੂੰ ਕਾਫਰ ਜਾਣ ਕੇ ਜ਼ਮੀਨ ਵਿੱਚ ਗੱਡ ਦਿੱਤਾ। ਉਸ ਬੁੱਧੂ ਸ਼ਾਹ ਦਾ ਬਦਲਾ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸ ਤਰ੍ਹਾਂ ਸੰਢੌਰੇ ਵਾਲੇ ਕੋਲ ਲਿਆ? ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਵਜੀਦ ਖਾਨ ਸਾਹਿਬਜ਼ਾਦਿਆਂ ਦੇ ਕਾਤਲ ਨੂੰ ਮੈਦਾਨੇ ਜੰਗ ਵਿੱਚ ਲਲਕਾਰ ਕੇ ਕਤਲ ਕੀਤਾ। ਉਹਦਾ ਪਾਪ ਦਾ ਕਿਲ੍ਹਾ ਢਾਹ ਕੇ ਉੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਸਾਰੀ ਕੀਤੀ। ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ। ਉਹਨਾਂ ਡੁੱਲ੍ਹੇ ਹੋਏ ਸ਼ਹੀਦਾਂ ਦੇ ਖੂਨ ਦਾ ਸਦਕਾ ਅਸੀਂ ਆ ਸਿੱਖ ਰਾਜ ਭਾਗ ਦੇ ਮਾਲਕ ਬਣੇ। ਉਹਨਾਂ ਦੀਆਂ ਕਰਨੀਆਂ ਕੁਰਬਾਨੀਆਂ ਨੂੰ ਵੀਰੋ ਕਦੇ ਨਾ ਵਿਸਾਰਿਓ। ਨੌਜਵਾਨੋ, ਕੇਸਾਂ ਦੀ ਭੁੱਲ ਕੇ ਵੀ ਕਦੇ ਬੇਅਦਬੀ ਨਾ ਕਰਿਓ। ਗੁਰੂ ਕਿਰਪਾ ਕਰੇ। ਸਮਾਂ ਕਾਫੀ ਹੋ ਚੁੱਕਾ। ਮੇਰੀ ਕੌਮ ਦੇ ਕਵੀਸ਼ਰ ਭਾਈ ਸਾਹਿਬ ਭਾਈ ਕਾਬਲ ਸਿੰਘ ਜੀ, ਉਹਨਾਂ ਵੀ ਸਵੇਰੇ ਪ੍ਰੋਗਰਾਮ ਤੇ ਜਾਣਾ, ਉਚੇਚੇ ਤੌਰ ਤੇ ਉਹ ਬਹੁਤ ਪਿਆਰ ਕਰਦੇ ਸਾਡੇ ਜਥੇ ਨਾਲ, ਆਪਣੇ ਵੀਰਾਂ ਦਾ ਮਾਣ ਕਰਦੇ ਆ। ਬੜੀ ਬੁਲੰਦ ਆਵਾਜ਼ ਸੋਹੀ ਸੋਹੀ ਵੀਰਾਂ ਦਾ ਜੋ ਜਥਾ ਹੈ, ਗੁਰੂ ਕਿਰਪਾ ਕਰੇ, ਉਹ 500 ਲੱਖ ਦਮੜਾ ਹਾਜ਼ਰ ਕਰਦੇ ਆ। ਮੇਰੇ ਅਤੀ ਸਤਿਕਾਰਯੋਗ ਵੀਰ ਹਰਮਿੰਦਰ ਸਿੰਘ ਜੀ ਕਠਿਆਲੇ ਵਾਲੇ, ਉਹ ਵੀ ਬਹੁਤ ਸਾਰਾ ਪਿਆਰ ਦਿੰਦੇ, ਜਿਨ੍ਹਾਂ ਦੇ ਪਿਆਰ ਦਾ ਸਦਕਾ ਤੁਹਾਨੂੰ ਇਸ ਇਲਾਕੇ ਦੀਆਂ ਸੰਗਤਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਗੁਰੂ ਕਿਰਪਾ ਕਰੇ। ਸੈਕਟਰੀ ਸਾਹਿਬ ਬੜੇ ਸਿਆਣੇ ਤੇ ਸੁਲਝੇ ਆ। ਸਮਾਂ ਕਾਫੀ ਹੋ ਚੁੱਕਾ, ਪਰ ਮੈਨੂੰ ਮੰਗ ਕਰਕੇ ਮੇਰੇ ਵੀਰ ਪ੍ਰਗਟ ਸਿੰਘ ਜੀ, ਭਾਵੇਂ ਲਾਈਨਾਂ ਥੋੜ੍ਹੀਆਂ ਲਾ ਦਿਓ, ਪਰ ਜ਼ਰੂਰ ਲਾਓ, ਗੁਰੂ ਕਿਰਪਾ ਕਰੇ। ਉਹ ਜ਼ਫਰਨਾਮਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ। ਆ ਛੋਟੇ ਛੋਟੇ ਬੱਚੇ ਬਟਾਲੇ ਤੋਂ ਆਏ, ਜਿਨ੍ਹਾਂ ਨੇ ਇਹ ਜ਼ਬਾਨੀ ਯਾਦ ਕਰ ਲਿਆ। ਗੁਰੂ ਕਿਰਪਾ ਕਰੇ, ਤੁਸੀਂ ਇੰਨਾ ਉਸ ਕਵਿਤਾ ਨੂੰ ਮਾਣ ਦਿੱਤਾ।
ਸਤਿਗੁਰੂ ਕਿਰਪਾ ਕਰੇ। ਆਓ ਕਵਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੋ ਜ਼ਫਰਨਾਮਾ ਉਸ ਔਰੰਗਜ਼ੇਬ ਪਾਪੀ ਨੂੰ ਲਿਖ ਰਹੇ ਆ, ਜਿਨ੍ਹੇ ਆਪਣੇ ਭਰਾਵਾਂ ਦਾ ਕਤਲ ਕੀਤਾ, ਆਪਣੇ ਪਿਓ ਨੂੰ ਇੱਕ ਪਿਆਲੇ ਪਾਣੀ ਤੋਂ ਪਿਆਸਿਆਂ ਜੇਲ੍ਹ ਵਿੱਚ ਮਾਰਿਆ, ਆਪਣੀ ਭੈਣ ਨੂੰ ਗੁੱਤੋਂ ਫੜ ਕੇ ਜੇਲ੍ਹ 'ਚ ਪਾਇਆ, ਕਿਉਂਕਿ ਉਹ ਦਾਰੇ ਦਾ ਪੱਖ ਪੂਰਦੀ ਸੀ। ਸਾਰੀ ਉਮਰ 'ਚ ਜੇਲ੍ਹ 'ਚ ਉਹ ਚੱਕੀ ਪੀਸਦੀ ਮਰ ਗਈ। ਇਹ ਤੇ ਇੰਨਾ ਪਾਪੀ ਜਿਨ੍ਹੇ ਸਰਮਦ ਵਰਗੇ ਫਕੀਰਾਂ ਤੇ ਵੀ ਤਰਸ ਨਾ ਕੀਤਾ, ਉਹਨਾਂ ਨੂੰ ਵੀ ਕਤਲ ਕਰਾ ਦਿੱਤਾ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਬੱਚੇ ਉਹਨੇ ਸ਼ਹੀਦ ਕਰਵਾਏ। ਸਤਿਗੁਰੂ ਕਹਿਣ ਲੱਗੇ, ਔਰੰਗਜ਼ੇਬ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਹਨਾ ਵੀ ਇਹਨੂੰ ਮੈਂ ਖਤਮ ਕਰਤਾ। ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ, ਜਿਹੜਾ ਤੇਰੇ ਪੈਰਾਂ ਥੱਲੇ ਇੱਕ ਵਾਰ ਅੱਗ ਵਿਛਾ ਕੇ ਰੱਖ ਦੇਗਾ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ।